ਕੌਮ ਦੇ ਸਾਬਕਾ ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਮੈਂ ਅੱਜ ਸਵਾਲ ਪੁੱਛਣਾ ਚਾਹੁੰਦਾ ਸੀ, ਕਿਉਂਕਿ ਅੱਜ ਸਾਡੇ ਹਲਕੇ ਸਨੌਰ ਦੇ ਵਿੱਚ ਉਹਨਾਂ ਦੀ ਫੇਰੀ ਹੈ। ਮੈਂ ਪੁੱਛਣਾ ਚਾਹੁੰਦਾ ਸੀ ਸਾਬਕਾ ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਕਿ ਤੁਸੀਂ 2 ਦਸੰਬਰ ਵਾਲੇ ਦਿਨ ਅਕਾਲ ਤਖਤ ਸਾਹਿਬ ਦੇ ਉੱਪਰ ਖੜ ਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਨੂੰ ਝੂਠ ਬੋਲਣ ਦਾ ਦੋਸ਼ੀ ਠਹਿਰਾਉਂਦੇ ਰਹੇ। ਜੇਕਰ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਝੂਠ ਬੋਲਿਆ, ਤਾਂ ਅੱਜ ਤੁਸੀਂ ਝੂਠ ਬੋਲਣ ਵਾਲਿਆਂ ਦੇ ਪਰਿਵਾਰ ਦੀ ਮਰ ਚੁੱਕੀ ਰਾਜਨੀਤੀ ਨੂੰ ਆਕਸੀਜਨ ਲਾਉਣ ਲਈ ਕਿਸ ਲਾਲਚ, ਕਿਸ ਦਬਾਅ, ਕਿਸ ਕਾਰਨ ਤੁਸੀਂ ਅੱਜ ਹਲਕਾ ਸਨੌਰ ਦੇ ਵਿੱਚ ਆ ਰਹੇ ਹੋ? ਕਿਉਂਕਿ ਜਥੇਦਾਰ ਸਾਹਿਬ, ਤੁਹਾਡੀਆਂ ਫੋਟੋਆਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਬੋਰਡਾਂ ਤੇ, ਫਲੈਕਸਾਂ ਤੇ ਲੱਗੀਆਂ ਹੋਈਆਂ ਹਨ। ਜੇਕਰ ਤੁਸੀਂ ਉਹਨਾਂ ਨੂੰ ਝੂਠੇ ਮੰਨਦੇ ਹੋ ਜਾਂ ਤੁਸੀਂ ਝੂਠ ਕੁੱਲ ਦੁਨੀਆ ਦੇ ਸਾਹਮਣੇ ਤੁਸੀਂ ਉਹਨਾਂ ਨੂੰ ਝੂਠੇ ਪਾਇਆ, ਤਾਂ ਇੱਕ ਝੂਠ ਬੋਲਣ ਵਾਲੇ ਦੇ ਲਈ ਕੌਮ ਦਾ ਜਥੇਦਾਰ ਉਹਨਾਂ ਦੀ ਹਮਾਇਤ ਲਈ ਆਵੇ, ਇਹ ਸ਼ੋਭਾ ਨਹੀਂ ਦਿੰਦਾ। ਤੇ ਤੀਜੀ ਗੱਲ ਮੈਂ ਇਹ ਪੁੱਛਣੀ ਚਾਹੁੰਦਾ ਜਥੇਦਾਰ ਸਾਹਿਬ ਆਪ ਜੀ ਨੂੰ ਕਿ ਤੁਸੀਂ ਬਤੌਰ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਅਤੇ ਬਤੌਰ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਕੌਮ ਦੇ ਕਿਹੜੇ ਭਲਾਈ ਦੇ ਕੰਮ ਕੀਤੇ? ਸਿੱਖ ਕੌਮ ਕੋਲੇ ਜਥੇਦਾਰ ਸਾਹਿਬ ਇੱਕੋ ਹੀ ਸਭ ਤੋਂ ਸਰਬ ਉੱਚਾ ਅਹੁਦਾ ਇੱਕੋ ਹੀ ਹੈ, ਜੋ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਆਪ ਜੀ ਨੂੰ ਕੌਮ ਨੇ ਬਣਾਇਆ। ਲੇਕਿਨ ਤੁਸੀਂ ਕਦੇ ਵੀ ਕੌਮ ਦੇ, ਕਦੇ ਬੰਦੀ ਸਿੱਖਾਂ ਦੇ ਹੱਕ ਦੇ ਵਿੱਚ, ਕਦੇ ਹੋਰ ਕੌਮ ਦੇ ਮਸਲਿਆਂ ਤੇ ਕਦੇ ਤੁਸੀਂ ਕੋਈ ਮਸਲਾ ਹੱਲ ਨਹੀਂ ਕੀਤਾ, ਨਾ ਹੀ ਤੁਸੀਂ ਕਦੇ ਬੋਲੇ। ਕੀ ਸਿਰਫ ਮੈਂ ਪੁੱਛਣਾ ਚਾਹੁੰਦਾ ਜਥੇਦਾਰ ਸਾਹਿਬ ਨੂੰ, ਆਪ ਜੀ ਨੂੰ, ਕੀ ਜਥੇਦਾਰੀ ਕੇਵਲ ਚਿੱਟੇ ਕੱਪੜੇ ਪਾ ਕੇ ਹੀ ਜਥੇਦਾਰੀ ਬਣ ਜਾਂਦੀ ਹੈ? ਅੱਜ ਤੱਕ ਕੌਮ ਦੇ ਆਗੂਆਂ ਵੱਲੋਂ ਸਿੱਖੀ ਵਿਰਸੇ ਨੂੰ ਆਪਣੇ ਖੂਨ ਪਸੀਨੇ ਨਾਲ ਸਿੰਜਿਆ ਤੇ ਸਿਰਜਿਆ ਗਿਆ ਅਤੇ ਉਹ ਆਗੂ ਸਾਡੇ ਰੋਲ ਮਾਡਲ ਵੀ ਬਣੇ। ਸਭ ਤੋਂ ਪਹਿਲਾਂ ਸਾਡੇ ਰੋਲ ਮਾਡਲ ਸਿੱਖੀ ਦਾ ਬੂਟਾ ਲਾਉਣ ਵਾਲੇ ਗੁਰੂ ਨਾਨਕ ਸਾਹਿਬ, ਉਹਨਾਂ ਤੋਂ ਬਾਅਦ 9 ਗੁਰੂ ਸਾਹਿਬਾਨ, 4 ਸਾਹਿਬਜ਼ਾਦੇ ਸਾਹਿਬਾਨ ਔਰ ਇਨਸਾਨੀ ਜਾਮੇ ਦੇ ਵਿੱਚ ਬਾਬਾ ਬੁੱਢਾ ਜੀ ਔਰ ਬਾਬਾ ਬੁੱਢਾ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ ਔਰ ਮਹਾਰਾਜਾ ਰਣਜੀਤ ਸਿੰਘ ਜੀ, ਭਾਈ ਕਨ੍ਹਈਆ ਜੀ, ਅਕਾਲੀ ਫੂਲਾ ਸਿੰਘ ਜੀ, ਹਰੀ ਸਿੰਘ ਨਲੂਆ ਜੀ, ਸ਼ਾਮ ਸਿੰਘ ਅਟਾਰੀ ਵਾਲਾ ਜੀ ਔਰ ਸਰਦਾਰ ਨਵਾਬ ਕਪੂਰ ਸਿੰਘ ਜੀ ਔਰ 21ਵੀਂ ਸਦੀ ਦੇ ਸ਼ਹੀਦ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ, ਜਿਹੜੇ ਸਾਡੇ ਸਿੱਖ ਕੌਮ ਦੇ ਵਿਦਵਤਾ ਅਤੇ ਸਿਆਣਪ ਦਾ ਪ੍ਰਤੀਕ ਬਣ ਕੇ ਸਾਡੇ ਰੋਲ ਮਾਡਲ ਬਣੇ। ਤੁਹਾਡਾ ਤਾਂ ਜਥੇਦਾਰ ਸਾਹਿਬ ਫਿਰ ਪੰਚਮ ਪਾਤਸ਼ਾਹ ਦਾ ਉਹ ਸ਼ਬਦ ਢੁਕਦਾ ਤੁਹਾਡੇ ਤੇ ਕਿ ਅੰਤਰ ਅਗਨ ਬਾਹਰ ਤਨ ਸੁਆਹਾ, ਗਲ ਪਾਥਰ ਕੈਸੇ ਤਰੈ ਅਥਾਹਾ, ਓਏ ਹਰ ਕੇ ਸੰਤ ਨਾ ਆਖੀਏ ਬਾਨਾਰਸ ਕੇ ਠੱਗ। ਜਥੇਦਾਰ ਜੀ, ਕਿਰਪਾ ਕਰੋ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਕਿਰਪਾ ਕਰੋ, ਕੌਮ ਦੀਆਂ ਮਹਾਨ ਸੰਸਥਾਵਾਂ ਜਿਨ੍ਹਾਂ ਨੂੰ ਸਾਡੇ ਵਡਾਰੂਆਂ ਨੇ ਆਪਣੇ ਖੂਨ ਨਾਲ ਆਪਣੀਆਂ ਕੁਰਬਾਨੀਆਂ ਦੇ ਕੇ ਅੱਜ ਤੱਕ ਇੱਥੇ ਖੜ੍ਹਾ ਕੀਤਾ ਹੈ, ਉਹਨਾਂ ਦਾ ਹੋਰ ਨੁਕਸਾਨ ਨਾ ਕਰੋ। ਤੁਸੀਂ ਪਹਿਲਾਂ ਹੀ ਮਰਿਆਦਾ ਦੀਆਂ ਉਲੰਘਣਾ ਕਰ ਕਰਕੇ ਲੋਕਾਂ ਦੇ ਵਿਆਹਾਂ ਸ਼ਾਦੀਆਂ ਵਿੱਚ ਜਾ ਜਾ ਕੇ ਤੁਸੀਂ ਬਹੁਤ ਨੁਕਸਾਨ ਕਰ ਚੁੱਕੇ ਹੋ। ਕਿਰਪਾ ਕਰਕੇ ਹੁਣ ਤੁਹਾਡਾ ਨਾਮ ਜਪਣ ਦਾ ਸਮਾਂ ਹੈ, ਕਿਰਪਾ ਕਰਕੇ ਤੁਸੀਂ ਆਪਣੇ ਘਰ ਬੈਠ ਕੇ ਨਾਮ ਜਪੋ। ਇੰਨੀਆਂ ਕੁ ਬੇਨਤੀਆਂ ਕਰਨ ਵਾਸਤੇ ਮੈਂ ਅੱਜ ਇਹ ਸਵਾਲ ਪੁੱਛਣ ਵਾਸਤੇ ਸਾਰੀ ਪ੍ਰੈਸ ਨੂੰ ਅੱਜ ਮੈਂ ਸੱਦਾ ਦਿੱਤਾ ਸੀ, ਕਿਉਂਕਿ ਤੁਹਾਡੇ ਰਾਹੀਂ ਹੀ ਇਹ ਪੁੱਛਿਆ ਜਾ ਸਕਦਾ ਉਹਨਾਂ ਨੂੰ। ਔਰ ਇਹ ਮੈਨੂੰ ਉਮੀਦ ਹੈ ਕਿ ਉਹ ਬਹੁਤ ਪੜ੍ਹੇ ਲਿਖੇ ਸਿੱਖ ਕੌਮ ਦੇ ਆਪਣੇ ਆਪ ਨੂੰ ਆਗੂ ਕਹਿਣ ਵਾਲੇ ਜਥੇਦਾਰ ਹੈ, ਉਹ ਇਹਨਾਂ ਮੇਰੇ ਸਵਾਲਾਂ ਦਾ ਜ਼ਰੂਰ ਜਵਾਬ ਦੇ ਕੇ ਜਾਣਗੇ।